ਪਾਣੀ ਜਿਹੜਾ ਵਾਕਿਆ ਬਹੁਤ ਜ਼ਿਆਦਾ ਤਾਂਹ ਨੂੰ ਚੜ੍ਹ ਗਿਆ ਵਾ ਪਾਣੀ ਦਾ। 741 ਤੇ ਜੇ। ਪੰਜਾਬ ਦੇ ਕਿਹੜੇ ਕਿਹੜੇ ਪਿੰਡ ਪਾਣੀ ਦੀ ਮਾਰ ਥੱਲੇ ਆ ਚੁੱਕੇ ਨੇ?
ਪਿੰਡ ਜਿੱਦਾਂ ਕਿ ਬੁੱਢਾ ਥੇਹ, ਧਾਰੀਵਾਲ, ਇੱਥੋਂ ਤੁਹਾਨੂੰ ਬਿਆਸ ਦਾ ਇਲਾਕਾ ਪੂਰਾ ਦਿਖ।
ਹਾਂਜੀ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਨ। ਸੋ ਤੁਹਾਡਾ ਸਵਾਗਤ ਹੈ ਮੇਰੇ ਨਵੇਂ YouTube ਦੇ ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਅੱਜ ਤੁਹਾਨੂੰ ਮੈਂ ਬਹੁਤ ਹੀ ਵੱਡੀ ਜਾਣਕਾਰੀ ਦੇਣ ਜਾ ਰਿਹਾ ਵਾਂ। ਸੋ ਪਿਛਲੇ ਦਿਨੀਂ ਹਰ ਇੱਕ ਚੈਨਲ ਤੇ, YouTube ਦੇ ਹਰ ਇੱਕ ਵੀਡੀਓ 'ਚ ਤੁਸੀਂ ਵੇਖਣ ਦੇ ਜੇ ਕਿ ਕਹਿੰਦੇ ਬਿਆਸ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਏ। ਸੋ ਅੱਜ ਸਵੇਰ ਦਾ ਪਹਿਲੀ ਗੱਲ ਤਾਂ ਮੀਂਹ ਪੈਂਦਾ ਸੀ। ਤੇ ਸੋ ਅੱਜ ਅਸੀਂ ਵੀ ਬਿਆਸ ਪਹੁੰਚੇ ਹਾਂ, ਨਾਲੇ ਤਾਂ ਅਸੀਂ ਆਪ ਵੇਖਣ ਆਏ ਸੀ ਤੇ ਭਲਾ ਕਿੰਨਾ ਕੁ ਪਾਣੀ ਕਿਸ ਹਿਸਾਬ ਨਾਲ ਆ। ਸੋ ਨਾਲੇ ਤੁਹਾਨੂੰ ਵੀਡੀਓ 'ਚ ਵਿਖਾਉਂਦੇ ਆ।
ਸੋ ਤੁਸੀਂ ਵੇਖ ਹੀ ਸਕਦੇ ਹੋ, ਨਹੀਂ ਤਾਂ ਪਹਿਲਾਂ ਅੱਗੇ ਜਿਹੜੇ ਉਹ ਪਿੱਲਰ ਹੁੰਦੇ ਸੀ, ਉਹ ਸਾਫ਼ ਥੱਲੇ ਸਾਰੇ ਦਿਖਾਈ ਦਿੰਦੇ ਹੁੰਦੇ ਸੀ, ਤੇ ਹੁਣ ਉਹਨਾਂ ਦੇ ਐ ਉੱਤੋਂ ਤੱਕ ਪਾਣੀ ਆ ਗਿਆ ਵਾ। ਤੇ ਵਾਕਿਆ ਹੀ ਬਿਆਸ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਵਾ। ਸੋ ਐ ਟਾਈਮ ਅਸੀਂ ਖਲੋਤੇ ਜੇ ਮੇਨ ਹਾਈਵੇ ਰੋਡ ਤੇ, ਜਿਹੜਾ ਸਿੱਧਾ ਆ ਜਿੱਧਰੋਂ ਜਲੰਧਰ ਨੂੰ ਜਾਂਦਾ ਜੇ। ਹਾਈਵੇ ਰੋਡ ਤੇ ਐ ਟਾਈਮ ਖਲੋਤੇ ਆ, ਬਿਆਸ ਦਰਿਆ ਦੇ ਬਿਲਕੁਲ ਜਿਹੜਾ ਉੱਤੇ ਪੁਲ ਆ, ਉੱਥੇ ਖਲੋਤੇ ਜੇ। ਸੋ ਅਸੀਂ ਕੋਸ਼ਿਸ਼ ਕਰਦੇ ਆ ਔੜੇ ਪੁਲ ਤੇ ਜਾਣ ਵਾਸਤੇ। ਸੋ ਨਹੀਂ ਜੇ ਤੁਹਾਨੂੰ ਹੋਰ ਕਿਸੇ ਬੰਨਿਓ ਬਿਆਸ ਦਰਿਆ ਦਾ ਵਿਊ ਦਿਖਾਉਂਦੇ ਆ। ਤੇ ਪਾਣੀ ਜਿਹੜਾ ਵਾਕਿਆ ਬਹੁਤ ਜ਼ਿਆਦਾ ਤਾਂਹ ਨੂੰ ਚੜ੍ਹ ਗਿਆ ਵਾ, ਪਾਣੀ ਦਾ ਵਹਾਅ ਵੀ ਤੁਸੀਂ ਵੇਖ ਸਕਦੇ ਜੇ ਬਹੁਤ ਜ਼ਿਆਦਾ ਤੇਜ਼ ਜੇ। ਸੋ ਇੱਕ ਹਿਸਾਬ ਦਾ ਤੇ ਖਤਰਾ ਹੀ ਆ, ਸਰਕਾਰ ਨੇ ਤੇ ਅਲਰਟ ਕੀਤਾ ਵਾ। ਸੋ ਮੈਂ ਤਾਂ ਤੁਹਾਡੇ ਵਾਸਤੇ, ਤੁਹਾਨੂੰ ਦਿਖਾਉਣ ਵਾਸਤੇ ਇੱਧਰ ਲੈ ਕੇ ਆਇਆ ਵਾਂ। ਸੋ ਜਿਹੜਾ ਆਹ ਸਾਹਮਣੇ ਪਹਿਲਾ ਪੁਲ ਆਉਂਦਾ, ਇਹ ਟੁੱਟਣ ਵਾਲਾ ਆ, ਇਹਨੂੰ ਬੰਦ ਕੀਤਾ। ਜਿਹੜਾ ਅਗਲਾ ਪੁਲ ਆ, ਜਿੱਥੋਂ ਟ੍ਰੇਨ ਲੰਘਣ ਦੀ ਐ ਟਾਈਮ, ਉਹ ਚਾਲੂ ਆ। ਸੋ ਅਸੀਂ ਵੇਖਦੇ ਹਾਂ ਕਿੱਥੋਂ ਜਾ ਕਿਹੜਾ ਵਿਊ ਤੁਹਾਨੂੰ ਦਿਖਾਈਏ, ਤੇ ਵਿਊ ਤੁਹਾਨੂੰ ਪਰ ਜ਼ਰੂਰ ਦਿਖਾਵਾਂਗੇ। ਵਹਾਅ ਤੁਸੀਂ ਵੇਖ ਸਕਦੇ ਕਿੰਨਾ ਤੇਜ਼ ਹੈ ਪਾਣੀ ਦਾ। ਖੈਰ ਆ, ਤੂੰ ਸਟ੍ਰੀਕਾਂ ਨਾ ਬਣਾ, ਸਟ੍ਰੀਕ ਦੇ ਚੱਕਰ ਚੱਕਰ 'ਚ ਇਹ ਨਾ ਹੋਵੇ ਹੋਰ ਕੁਝ ਹੋ ਜੇ। ਸਟ੍ਰੀਕਾਂ ਤੂੰ ਬਣਾਈ ਜਾਂਦਿਆ ਵਾ। ਸੋ ਬਿਆਸ ਦੇ ਨੇੜਲੇ ਪਿੰਡ ਜਿੱਦਾਂ ਕਿ ਬੁੱਢਾ ਥੇਹ, ਧਾਰੀਵਾਲ ਹੋ ਗਿਆ, ਵਜ਼ੀਰ ਭੁੱਲਰ ਹੋ ਗਿਆ, ਹੋਰ ਵੀ ਅਨੇਕਾਂ ਸਾਰੇ ਪਿੰਡ ਆ, ਉਹਨਾਂ ਸਰਕਾਰ ਵੱਲੋਂ ਹਾਈ ਅਲਰਟ ਕੀਤਾ ਗਿਆ ਵਾ ਤੇ ਉਹਨਾਂ ਦੀ ਪੈਲੀਆਂ 'ਚ, ਕਿਸਾਨਾਂ ਦੀਆਂ 'ਚ ਪਾਣੀ ਆ ਗਿਆ ਬਹੁਤ ਜ਼ਿਆਦਾ। ਸੋ ਤੁਹਾਨੂੰ ਹੁਣ ਹੋਰ ਕਿਤੇ ਵਿਊ ਦਿਖਾਉਂਦੇ ਆ ਬਿਆਸ ਦਰਿਆ ਦਾ। ਚੈਨਲ ਨਾਲ ਬਣੇ ਰਹੋ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਿਆਸ ਇਲਾਕੇ ਦੀ ਆਪਣੀ ਇਹ ਤੇ ਗੱਲ ਹੈਗੀ, ਇਲਾਕਾ ਸਾਫ ਸੁਥਰਾ ਬੜਾ ਵਾ। ਸੋ ਐ ਟਾਈਮ ਅਸੀਂ ਆ ਗਏ ਜੇ ਬੁੱਢੇ ਥੇਹ ਵੱਲ, ਪਿੰਡ ਵੱਲ ਉੱਧਰ ਆ ਗਏ ਜੇ। ਪਹਿਲਾਂ ਤੁਹਾਨੂੰ ਦਿਖਾਉਂਦੇ ਆਂ, ਅਸੀਂ ਪਹਿਲਾਂ ਵੀਡੀਓ ਸ਼ੂਟ ਕਿੱਥੋਂ ਕੀਤੀ ਤੇ ਹੁਣ ਅਸੀਂ ਵੀਡੀਓ ਕਿੱਥੋਂ ਸ਼ੂਟ ਕਰਨੀ ਜੇ। ਆਹ ਜੇ ਸਾਹਮਣੇ ਟੁੱਟਾ ਪੁਲ ਇਧਰ ਬੰਨੇ ਤੇ ਆਓ ਜੇ ਸਾਹਮਣੇ ਲੋਕੀ ਵੇਖਣ ਦੇ ਆ ਤੇ ਇੱਧਰ ਪੁਲਿਸ ਵਾਲਿਆਂ ਦੀ ਚੌਂਕੀ ਆ। ਪਹਿਲਾਂ ਅਸੀਂ ਆਉਂਦੇ ਹੁੰਦੇ ਸੀ ਤੇ ਫੋਟੋ ਸ਼ੂਟ ਕਰਨ, ਹਨਾ ਖੈਰੇ ਓਏ? ਪਹਿਲਾਂ ਫੋਟੋ ਸ਼ੂਟ ਕਰਨ ਲੱਗ ਪਏ।
ਪਹਿਲਾਂ ਫੋਟੋ ਸ਼ੂਟ ਉਹ ਪੁਲ ਤੇ ਕਰਦੇ ਰਹੇ ਆ।
ਸੋ ਤੁਸੀਂ ਪਾਣੀ ਦੀ ਆਈਟਮ ਸੀਮਾ ਵੇਖ ਸਕਦੇ ਜੇ, 741 ਤੇ ਜੇ। ਸੋ ਸਾਹਮਣੇ ਤੁਸੀਂ ਪਾਣੀ ਦਾ ਵਹਾਅ ਵੇਖ ਹੀ ਸਕਦੇ ਜੇ, ਪਾਣੀ ਦੀ ਆਵਾਜ਼ ਵੀ ਆਉਂਦੀ ਜੇ, ਧਿਆਨ ਨਾਲ ਸੁਣੋ ਏ। ਤੇ ਇਸ ਟਾਈਮ 141 ਤੇ ਜੇ। ਪਾਣੀ ਵਾਹਵਾ ਉੱਤੇ ਆਇਆ ਯਾਰ, ਬਹੁਤ ਜ਼ਿਆਦਾ। ਥੋੜ੍ਹਾ ਥੋੜ੍ਹਾ ਫਰਕ ਰਹਿ ਗਿਆ ਪੁਲ ਨਾਲ ਟੱਚ ਹੋਣ ਜੋਗਾ ਪਾਣੀ, ਬਹੁਤ ਜ਼ਿਆਦਾ। ਸੋ ਇਸ ਟਾਈਮ ਅਸੀਂ ਆ ਗਏ ਜੇ ਬਿਆਸ ਇਲਾਕੇ ਦੇ ਸਭ ਤੋਂ ਉੱਤਲੇ ਬੰਨੇ ਡਿਫੈਂਸ ਲਾਈਨ ਤੇ। ਸੋ ਇੱਥੋਂ ਤੁਹਾਨੂੰ ਬਿਆਸ ਦਾ ਇਲਾਕਾ ਪੂਰਾ ਦਿਖ ਸਕਦਾ। ਉਹ ਸਾਹਮਣੇ ਦਰਿਆ ਜੇ, ਇਹ ਦੂਸਰਾ ਬੰਨਾ ਏ ਦਰਿਆ ਦਾ। ਜਿੱਥੋਂ ਅਸੀਂ ਵੀਡੀਓ ਸ਼ੂਟ ਕੀਤੀ ਸੀ, ਉਹ ਇਹ ਹਾਈਵੇ ਜੇ ਸਾਰਾ ਆਹ ਜਿਹੜਾ ਐਂਡ ਤੱਕ ਜੇ, ਉਹ ਉੱਥੋਂ ਜਾ ਕੇ ਵੀਡੀਓ ਸ਼ੂਟ ਕੀਤੀ ਸੀ। ਸੋ ਆਹ ਜੇ ਰੇਲਵੇ ਦਾ, ਉੱਥੋਂ ਵੀਡੀਓ ਸ਼ੂਟ ਕੀਤੀ ਸੀ ਤੇ ਇੱਧਰ ਜੇ ਰੇਲ ਦਾ, ਤੇ ਸਾਹਮਣੇ ਗੁਰਦੁਆਰਾ ਸਾਹਿਬ ਜੇ। ਸੋ ਇੱਥੋਂ ਤੁਸੀਂ ਡਿਫੈਂਸ ਲਾਈਨ ਤੋਂ ਸਾਰਾ ਬਿਆਸ ਇੱਕ ਵਾਰੀ ਵਿਊ ਵੇਖ ਲਓ, ਬਹੁਤ ਘੈਂਟ ਵਿਊ ਆਉਂਦਾ ਜੇ। ਆਹ ਮੇਨ ਹਾਈਵੇ ਜੇ। ਇੱਕ ਤਾਂ ਅੱਜ ਮੀਂਹ ਪਿਆ ਵਾ ਤੇ ਸਵੇਰ ਦਾ ਮੀਂਹ ਪੈਣ ਡਿਆ ਵਾ ਤੇ ਤਾਂ ਵੀ ਅਸੀਂ ਆਏ ਆ ਤੇ ਬਿਆਸ ਦਰਿਆ ਦਾ ਪਾਣੀ ਥੋੜ੍ਹਾ ਜਿਹਾ ਹੋਰ ਤਾਂਹ ਚੜ੍ਹਿਆ ਹੋਣਾ ਵਾ। ਸੋ ਬਿਆਸ ਦਰਿਆ ਦਾ ਤੁਹਾਨੂੰ ਪੂਰਾ ਦਿਖਾ ਦਿੱਤਾ ਜੇ, ਪਾਣੀ ਵਾਕਿਆ ਹੀ ਬਹੁਤ ਜ਼ਿਆਦਾ ਤਾਂਹ ਚੜ੍ਹਿਆ ਉਹਦਾ, ਹਾਈ ਅਲਰਟ ਆ ਲਾਗਲੇ ਲਾਗਲੇ ਪਿੰਡਾਂ 'ਚ। ਸੋ ਇਸ ਟਾਈਮ ਤੁਸੀਂ ਬਿਆਸ ਦਾ ਪੂਰਾ ਉੱਤੋਂ ਵਿਊ ਵੇਖ ਸਕਦੇ ਡਿਫੈਂਸ ਲਾਈਨ ਤੇ ਜੇ ਇਸ ਟਾਈਮ। ਸੋ ਤੁਸੀਂ ਵੇਖ ਸਕਦੇ ਬਿਆਸ ਦਰਿਆ ਦਾ ਦੂਸਰਾ ਬੰਨਾ ਜੇ, ਇੱਧਰ ਵੀ ਪੈਲੀਆਂ 'ਚ ਲੋਕਾਂ ਦੇ ਪਾਣੀ ਵਾਹਵਾ ਹੀ ਆ ਗਿਆ ਜੇ। ਹੁਣ ਦੱਸ ਕਹਿ ਰਿਹਾ ਕਿੱਦਾਂ ਲੱਗਣ ਡਿਆ ਵਾ?
ਪੂਰਾ ਵਧੀਆ ਲੱਗਣ ਡਿਆ, ਨਜ਼ਾਰਾ ਆਉਣ ਡਿਆ ਪੂਰਾ।
ਨਜ਼ਾਰਾ ਪੂਰਾ ਨਾ, ਹਵਾ ਚੱਲਣ ਡਈ ਮੱਠੀ ਮੱਠੀ ਤੇ ਬਹੁਤਾ ਨਜ਼ਾਰਾ ਆਉਂਦਾ।
ਉਹ ਕੀ ਕਹਿੰਦੇ ਹੁੰਦੇ ਆ, ਮਿੰਨੀ ਮਿੰਨੀ ਭੂਰ ਪੈਂਦੀ ਆ।
ਮਿੰਨੀ ਮਿੰਨੀ।
ਤੇ ਫਿਰ ਉਹ ਗੱਲ ਨਾ ਵੀ ਭੂਰ ਵੀ ਪੈ ਜੇ ਨਾ ਜੇ ਕਿਤੇ, ਤੇ ਭੂਰ ਵਧੀਆ ਨਜ਼ਾਰਾ।
ਥੋੜ੍ਹਾ ਥੋੜ੍ਹਾ ਮੀਂਹ ਪਵੇ ਤੇ ਬਹੁਤ ਨਜ਼ਾਰਾ ਆਉਣਾ।
ਗਾਈਆਂ ਮੱਝਾਂ ਚਾਰਨ ਡਏ ਆ ਪੂਰੇ, ਪੂਰੇ ਡਟੇ ਆ ਆਪਣੀ ਡਿਊਟੀ ਦੇ ਸਖਤ ਪਹਿਰੇ ਤੇ।
ਜੂਮ ਵੇਖ ਲਾ, ਫੋਨ ਦਾ ਜਾਂਦਾ ਬਾਬੂ ਤੱਕ।
ਵਾਹ।
ਆਹੋ ਜਾਂਦਾ।
ਹਾਂਜੀ, ਤਾਂ ਅੱਜ ਤੁਹਾਨੂੰ ਦੱਸਦੇ ਹਾਂ ਪੰਜਾਬ ਦੇ ਕਿਹੜੇ-ਕਿਹੜੇ ਪਿੰਡ ਪਾਣੀ ਦੀ ਮਾਰ ਥੱਲੇ ਆ ਚੁੱਕੇ ਨੇ। ਬਿਆਸ ਦੇ ਨੇੜਲੇ ਪਿੰਡ ਸੁਲਤਾਨਪੁਰ ਲੋਧੀ ਵਿੱਚ 800 ਏਕੜ ਝੋਨੇ ਦਾ ਨੁਕਸਾਨ ਹੋ ਚੁੱਕਿਆ ਆ। ਤੇ ਫਿਰੋਜ਼ਪੁਰ ਦੇ ਇਲਾਕੇ ਵਿੱਚ ਵੀ ਪਾਣੀ ਦੀ ਕਾਫੀ ਹੱਦ ਤੱਕ ਮਾਰ ਵੇਖਣ ਨੂੰ ਮਿਲੀ ਆ। ਫਿਰੋਜ਼ਪੁਰ ਦੇ ਨੇੜਲੇ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ ਤੇ ਕਈ ਬਹੁਤ ਸਾਰੇ ਘਰ ਪਾਣੀ ਦੀ ਮਾਰ ਕਾਰਨ ਡੁੱਬ ਗਏ ਹਨ। ਸੋ ਇਹ ਕਲਿੱਪ ਵਲੌਗ ਵਿੱਚ ਮੈਂ ਤਾਂ ਐਡ ਕੀਤੀ ਹੈ ਕਿ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ ਕਿ ਪੰਜਾਬ ਦੇ ਕਿਹੜੇ-ਕਿਹੜੇ ਇਲਾਕੇ ਵਿੱਚ ਪਾਣੀ ਦੀ ਮਾਰ ਪਈ ਆ, ਕਿਹੜੇ-ਕਿਹੜੇ ਇਲਾਕੇ ਵਿੱਚ, ਕਿਹੜੇ-ਕਿਹੜੇ ਪਿੰਡ ਵਿੱਚ ਪਾਣੀ ਦੇ ਕਾਰਨ ਭਾਰੀ ਨੁਕਸਾਨ ਹੋਇਆ, ਲੋਕਾਂ ਦੇ ਘਰ ਡੁੱਬੇ ਆ, ਲੋਕਾਂ ਦੇ ਜਾਨਵਰ, ਮੱਝਾਂ, ਗਾਈਆਂ ਪਾਣੀ ਦੇ ਵਿੱਚ ਰੁੜ੍ਹ ਗਈਆਂ ਵਾ, ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਪਾਣੀ ਆ ਚੁੱਕਿਆ ਵਾ। ਸੋ ਮੇਰਾ ਇਹ ਕਲਿੱਪ ਵਲੌਗ ਦੇ ਵਿੱਚ ਐਡ ਕਰਨ ਦਾ ਮੇਨ ਮੋਟਿਵ ਇਹੋ ਸੀ ਕਿ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ। ਸੋ ਵਲੌਗ ਚੰਗਾ ਲੱਗਦਾ ਹੋਵੇ ਤਾਂ ਲਾਈਕ ਕਰ ਦਿਆ ਕਰੋ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਹੁਣ ਜਾਂਦੇ ਆ ਬਾਬਾ ਕਾਲੇ, ਦੋ ਦਿਨ ਕੰਮ ਆ ਤੇ ਨਾਲੇ ਤੁਹਾਨੂੰ ਉਹ ਦਿਖਾਉਂਦੇ ਆ, ਨਾਲੇ ਯਾਰਾਂ ਦੋਸਤਾਂ ਨੂੰ ਹੋਰਾਂ ਨੂੰ ਮਿਲਦੇ ਆ। ਤੇ ਵਲੌਗ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਨਫੋਰਮੇਸ਼ਨ ਤੁਹਾਨੂੰ ਅਪਡੇਟ ਨਾਲ ਦੀ ਨਾਲ ਹੀ, ਜਿਹੜੀ ਚੀਜ਼ ਆਪਣੇ ਇਲਾਕੇ ਨਵੀਂ ਹੁੰਦੀ ਆ ਜਾਂ ਕਿ ਵੀ ਅਸੀਂ ਜਾਂਦੇ ਆ, ਸੋ ਤੁਹਾਨੂੰ ਇਨਫੋਰਮੇਸ਼ਨ ਰੋਜ਼ ਤੋਂ ਰੋਜ਼ ਦਿੱਤੀ ਜਾਊਗੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।
ਚੈਨਲ ਨਾਲ ਬਣੇ ਰਹੋ, ਵਲੌਗ ਇੱਕ ਦਿਨ ਛੱਡ ਕੇ ਇੱਕ ਦਿਨ ਆਉਂਦੇ ਰਹਿਣਗੇ ਬਾਬੇ ਦੀ ਮਿਹਰ ਨਾਲ। ਸੋ ਹੁਣ ਜਾਂਦੇ ਆਂ ਬਾਬੇ ਬਕਾਲੇ। ਇਹ ਇੱਕ 'ਚ ਮੇਰੇ ਜ਼ਿਆਦਾ ਪਾ ਦੇ, ਇਹ 'ਚ ਜ਼ਿਆਦਾ ਪਾ ਦੇ। ਹੋਰ ਕੱਢ ਦੇ ਦੋ, ਦੋ ਹੋਰ ਕੱਢ ਦੇ ਇਹ 'ਚ। ਥੱਲੇ ਉੱਤੇ ਕਰ ਦੇ ਮੇਰਾ ਵੀਰ, ਘੋਲ ਜੀ ਦੇ, ਪਤਾ ਨਾ ਲੱਗੇ ਇਹਨੂੰ। ਉਹ ਕਰ ਦੇ, ਕਰ ਦੇ, ਕਰ ਦੇ, ਬਸ। ਸਹੀ ਆ, ਸਹੀ ਆ।
ਮੈਂ ਕਹਾਂ ਤੇਰੇ ਲਈ ਪਾਈ।
ਹੈਂ?
ਮੈਂ ਤਾਂ ਕਹਾਂ ਤੇਰੇ ਲਈ ਪਾਈ ਸੀ।
ਆਹੋ, ਬਸ। ਹੁਣ ਸਾਰੇ ਬਾਕੀ ਸਿੰਪਲ ਜਿਹਾ ਰੱਖੀਂ ਕੰਮ।
ਆਹ ਫੜ, ਇਹ ਕਿਹਨੇ ਖਾਣੇ ਛੋਲੇ?
ਇਹ ਮੇਰੇ ਆ।
ਤੇਰੇ।
ਕਰਿਆ ਮੈਂ ਤੇਰੇ ਹੱਥ ਕਰਾਈ ਓਏ। ਤੂੰ ਖਾਂਦਾ ਨਹੀਂ, ਹੁਣ ਇਹਦੇ ਨਾਲ ਖਾਂਦੇ ਆ, ਉਹ ਚੀਜ਼ ਖਾ ਥੋੜ੍ਹੀ। ਸਪੈਸ਼ਲ, ਸਪੈਸ਼ਲ ਤੇਰੇ ਹੱਥ ਬਣਾਈ ਆ। ਹਾਂ। ਆਰਾਮ ਨਾਲ ਖਾ, ਪੈਸੇ ਮੈਂ ਦੇਣੇ ਆ, ਕਿਉਂ ਇੰਨਾ ਭੱਜ ਦੌੜੀ ਚ ਪਿਆ ਵਾ, ਪਸੀਨੋ ਪਸੀਨੀ ਹੋ ਗਿਆ ਵਾ। ਓਏ ਨਾ, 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 ਏਦਾਂ ਨਹੀਂ ਕਰਨਾ।
ਨਾ ਕਰੋ ਵੀਰ ਜੀ, ਵਲੌਗ 'ਚ ਆ ਜਾਣਾ।
ਉਹ ਲੈ।
ਸਾਲਿਆ, ਪਰਨਾ ਲਾ।
ਟਾਈਮ ਅਸੀਂ ਆ ਗਏ ਜੀ ਬਾਬਾ ਬਕਾਲਾ ਸਾਹਿਬ। ਸੋ ਕੁਝ ਖਾਣ ਪੀਣ ਤੋਂ ਬਾਅਦ ਅਸੀਂ ਹੁਣ ਚੱਲੇ ਜੇ ਰਈਏ। ਤੇ ਰਈਏ ਨਿੱਕੇ ਨਿੱਕੇ ਦੋ ਤਿੰਨ ਕੰਮ ਆ, ਉਹ ਕਰਨੇ ਆ। ਤੇ ਯਾਰ ਦੋਸਤ ਚੱਲ ਗਏ ਨੇ ਗਾੜੀ, ਗਾੜੀ ਉਹ ਮੇਰੇ ਹਿਸਾਬ ਫਾਟਕ ਬੰਦ ਜੇ ਪਡਿਆਣੇ ਰੋਡ ਤੇ, ਤੇ ਇਹ ਤੇ ਐਨੂੰ ਮੁੜ ਆਏ ਜੇ, ਅਸੀਂ ਥੋੜ੍ਹਾ ਜਿਹਾ ਪਿੱਛੇ ਸੀ, ਇਹ ਗਾੜੀ ਐਨੂੰ ਮੁੜ ਜਾਂਦੇ ਜੇ। ਆਓ ਫਾਟਕ ਬੰਦ, ਫਾਟਕ। ਹੈਂ? ਲੈ। ਨਾਲ ਦਾ ਪੈਸੇ ਛੱਡ ਆਇਆ ਵਾ, ਬੈਂਕ 'ਚ ਪੈਸੇ ਦੇਣੇ ਸੀ ਥੋੜ੍ਹੇ ਜਿਹੇ ਤੇ ਜਮ੍ਹਾਂ ਕਰਾਉਣੇ ਸੀ ਤੇ ਪੈਸੇ ਛੱਡ ਆਇਆ ਘਰੇ, ਨੂੰ ਚੇਤਾ ਹੀ ਹੁਣ ਆਇਆ ਵਾ। ਬੰਦੇ ਸਾਡੇ ਨਾਲ ਏਦਾਂ ਦੇ ਜੁੜ ਗਏ, ਹੁਣ ਕੀ ਕਰੀਏ। ਸੋ ਇਹ ਫਾਟਕ ਹਮੇਸ਼ਾ ਬੰਦ ਹੀ ਹੁੰਦਾ ਜਦੋਂ ਪਡਿਆਣੇ ਕਿਤੇ ਰੋਡ ਤੇ ਜਾਈਏ ਨਾ ਇੱਧਰੋਂ ਦੀ, ਤੇ ਇਹ ਬੰਦ ਹੀ ਤੁਹਾਨੂੰ ਦਿਖਦਾ ਵਾ। ਰਈਓ ਰਾਹ ਸਹੀ ਪਿਆ, ਹੁਣ ਇੱਧਰੋਂ ਦੀ ਗਏ ਆ ਤੇ ਖੁੱਲਣ ਹੀ ਵਾਲਾ ਵੈਸੇ ਤੇ ਹੁਣ। ਲੈਣ ਤੇ ਨੀ ਪੈਸੇ?
ਪੈਸੇ ਉੱਥੇ ਛੱਡ ਆਇਆ ਜੀ। ਹੁਣ ਬੈਂਕ ਜਾਣਾ ਜੀ।
ਹੁਣ ਲੈਣ ਤੇ ਆ?
ਉੱਤੇ ਨਾ ਪਾਈਂ।
ਓਏ ਆਹ ਦੋਵੇਂ ਲੜੀ ਜਾਂਦੇ, ਲੜ ਗਿਆ ਵਾ। ਇਹ ਚੋਰ ਜੇ ਬਾਬਾ ਜੀ। ਆਹੋ ਆ ਗਈ ਓ। ਕੋਈ ਨਹੀਂ ਭਲਾ ਓਏ, ਜਿੱਥੇ ਮਰਜ਼ੀ ਚੱਲ ਚੱਲ ਜਾਂਦਾ ਵਾ। ਆਹੋ, ਵੇ ਕਿੱਧਰ, ਹੁਣ ਕਿੱਧਰ ਚੱਲ ਗਿਆ ਵਾ। ਆਹੋ। ਕਹਿ ਰਿਹਾ ਉਹਨਾਂ ਨੇ ਫੜ ਲੈਣਾ ਸੀ, ਪੱਠੇ ਪਾਉਣੇ ਸੀ ਉਹਨਾਂ ਨੇ।
ਸੋ ਰਈਏ ਇੱਕ ਨਿੱਕਾ ਜਿਹਾ ਕੰਮ ਸੀ ਬੈਂਕ ਦਾ, ਉਹ ਕੰਮ ਕਾਰ ਕਰਕੇ ਤੇ ਹੁਣ ਆ ਗਏ ਜੀ ਬਾਬਾ ਬਕਾਲੇ, ਜੂਸ ਪੀਣ ਡੈ ਪਏ ਜੇ।
ਹੁਣ ਕਰਦੇ ਹਾਂ ਵਲੌਗ the and. ਤੇ ਅੱਜ ਦਾ ਵਲੌਗ ਜੇ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਤੇ ਬਹੁਤ ਹੀ ਘੈਂਟ ਵਲੌਗ ਨਾਲ।